ਸਤਿ ਸ਼੍ਰੀ ਅਕਾਲ ਜੀ, SKB Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਕਿੰਨੀ ਅਜੀਬ ਗੱਲ ਹੈ ਕਿ ਅੱਜ ਕੱਲ੍ਹ ਆਪਣੇ ਖੂਨ ਦੇ ਰਿਸ਼ਤੇ ਦੂਰ ਹੋ ਰਹੇ ਨੇ। ਜਿਨ੍ਹਾਂ ਨਾਲ ਸਾਡਾ ਖੂਨ ਦਾ ਰਿਸ਼ਤਾ ਵੀ ਨਹੀਂ ਹੁੰਦਾ, ਉਹ ਇੰਨਾ ਨੇੜੇ ਹੋ ਜਾਂਦੇ ਆ, ਲੱਗਦਾ ਜਿਵੇਂ ਅਸੀਂ ਪਹਿਲਾਂ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਸੀ। ਅੱਜ ਰੱਖੜੀ ਦਾ ਦਿਨ ਸੀ। ਆਪਣੀ ਆਪਣੀ ਜਗ੍ਹਾ ਉਹ ਦੋਵੇਂ ਉਦਾਸ ਸਨ। ਇੱਕੋ ਦਫ਼ਤਰ ਵਿੱਚ ਨੌਕਰੀ ਕਰਦੇ ਸਨ, ਇੱਕ ਦੂਜੇ ਦੀ ਹਰ ਗੱਲ ਜਾਣਦੇ ਸਨ। ਦੋਵਾਂ ਦੇ ਗੱਚ ਭਰੇ ਹੋਏ ਸਨ। ਆਪਣੀ ਆਪਣੀ ਤਕਲੀਫ਼ ਨਾਲ ਉਲਝ ਰਹੇ ਸਨ। ਇੱਕ ਦੂਜੇ ਤੋਂ ਓਹਲਾ ਕਰਕੇ ਹੰਝੂ ਪੂੰਝ ਰਹੇ ਸਨ। ਇੱਕ ਦੂਜੇ ਤੋਂ ਨਜ਼ਰਾਂ ਵੀ ਚੁਰਾ ਰਹੇ ਸਨ ਕਿ ਜੇ ਇੱਕ ਦੂਜੇ ਵੱਲ ਦੇਖ ਲਿਆ ਤਾਂ ਇਹ ਹੰਝੂ ਜੋ ਲੁਕੋਏ ਹੋਏ ਹਨ, ਉਹ ਉਛਲ ਪੈਣਗੇ। ਦੁਪਹਿਰ ਵੇਲੇ ਲੰਚ ਟਾਈਮ ਤੇ ਇਕੱਠੇ ਬੈਠੇ ਤਾਂ ਚੁੱਪ-ਚੁੱਪ ਸਨ। "ਭੈਣੇ, ਤੁਸੀਂ ਕਦੇ ਵੀ ਨਹੀਂ ਗਏ ਰੱਖੜੀ ਬੰਨ੍ਹਣ?" ਉਹ ਬੋਲਿਆ। "ਨਹੀਂ ਵੀਰੇ, ਕਦੇ ਵੀ ਨਹੀਂ।" ਉਹ ਵੀ ਪਾਣੀ ਦੀ ਘੁੱਟ ਭਰਦਿਆਂ ਬੋਲੀ। "ਸਾਡੀ ਤਾਂ ਵੀਰੇ ਕਦੇ ਕਾਲ ਤੇ ਵੀ ਗੱਲ ਸਾਂਝੀ ਨਹੀਂ ਹੋਈ। ਸਾਡੇ ਤਾਂ ਭੈਣ ਭਰਾਵਾਂ ਵਿੱਚ ਇੰਨਾ ਕੁ ਫ਼ਰਕ ਪੈ ਗਿਆ ਕਿ ਰੱਖੜੀ ਤਾਂ ਦੂਰ ਵੀਰੇ, ਕਦੇ ਕਿਸੇ ਨੂੰ ਕੋਈ ਦੁੱਖ ਤਕਲੀਫ਼ ਹੋਵੇ, ਉਹ ਵੀ ਕਦੇ ਸਾਂਝੀ ਨਹੀਂ ਕਰਦੇ।" ਉਹ ਹੰਝੂ ਪੂੰਝਦਿਆਂ ਬੋਲੀ। "ਭੈਣੇ, ਇੰਨਾ ਫ਼ਰਕ ਕਿਉਂ ਪੈ ਗਿਆ?" ਉਸਨੇ ਪੁੱਛਿਆ। ਤਾਂ ਕੀ ਦੱਸਾਂ ਵੀਰੇ, ਵਿਆਹ ਤੋਂ ਥੋੜ੍ਹੀ ਦੇਰ ਬਾਅਦ ਵੀਰਾ ਤੇ ਭਾਬੀ ਮਾਂ-ਬਾਪ ਤੋਂ ਅਲੱਗ ਰਹਿਣ ਲੱਗ ਪਏ ਸੀ। ਸਾਡੇ ਦੋਵਾਂ ਭੈਣਾਂ ਦੇ ਵਿਆਹ ਬਾਪੂ ਜੀ ਨੇ ਬਾਅਦ ਵਿੱਚ ਕੀਤੇ। ਅੱਜ ਤੱਕ ਤਾਂ ਮਾਂ-ਬਾਪੂ ਰੋਟੀਆਂ ਪਕਾਈ ਜਾਂਦੇ ਸੀ, ਹੁਣ ਜਦੋਂ ਦੀ ਮਾਂ ਮੁੱਕ ਗਈ, ਉਦੋਂ ਦਾ ਔਖਾ ਹੋ ਗਿਆ। ਹੁਣ ਵੀਰੇ ਤੇ ਭਾਬੀ ਨੂੰ ਲੱਗਦਾ ਬਾਪੂ ਕੁੜੀਆਂ ਨੂੰ ਘਰ ਲੁਟਾਈ ਜਾਂਦਾ। ਮੇਰੀ ਭੈਣ ਦੇ ਮੁੱਕ ਜਾਣ ਤੋਂ ਬਾਅਦ ਭੈਣ ਤੋਂ ਬਿਨਾਂ ਮੇਰੀ ਪਹਿਲੀ ਰੱਖੜੀ ਹੈ।" ਉਹ ਬੋਲਿਆ। ਅੱਜ ਸਵੇਰ ਦਾ ਮੂਡ ਬਹੁਤ ਖ਼ਰਾਬ ਹੈ। ਪਤਾ ਨਹੀਂ ਕਿੰਨੀ ਵਾਰ ਹੰਝੂ ਪੂੰਝ ਚੁੱਕਿਆ। ਭੈਣ ਤੋਂ ਬਿਨਾਂ ਕਿੰਨਾ ਖਾਲੀਪਣ ਹੈ। ਮੇਰੀ ਭੈਣ ਮੇਰਾ ਬਹੁਤ ਕਰਦੀ ਸੀ। ਕਿੰਨੀ ਅਜੀਬ ਗੱਲ ਹੈ ਭੈਣੇ, ਤੁਸੀਂ ਜਿਉਂਦਿਆਂ ਨੂੰ ਤਰਸ ਰਹੇ ਹੋ ਤੇ ਮੈਂ ਤੁਰ ਗਿਆਂ ਨੂੰ, ਕਹਿ ਕੇ ਉਹ ਦੋਵੇਂ ਹੱਥਾਂ ਨਾਲ ਮੂੰਹ ਢੱਕ ਕੇ ਹੁਬਕੀ-ਹੁਬਕੀ ਰੋਇਆ। ਉਹਦਾ ਖਾਲੀ ਗੁੱਟ ਮੁੱਕ ਗਈ ਭੈਣ ਦੇ ਵੈਰਾਗ 'ਚ ਆਏ ਹੰਝੂ ਪੂੰਝ ਰਿਹਾ ਸੀ। ਮੈਂ ਇਹ ਸਭ ਦੇਖ ਰਹੀ ਸੀ। ਦੋਵੇਂ ਇੱਕ ਮਾਂ ਦੇ ਪੇਟੋਂ ਨਹੀਂ ਜਨਮੇ ਸਨ, ਫੇਰ ਵੀ ਸਕੇ ਭਰਾਵਾਂ ਵਾਂਗ ਲੱਗਦੇ ਸਨ। ਅੱਜ ਆਪਣਾ-ਆਪਣਾ ਦੁੱਖ ਸਾਂਝਾ ਕਰ ਰਹੇ ਸਨ। ਮੈਨੂੰ ਉਸ ਦੀ ਗੱਲ ਵਿੱਚ ਸੱਚਾਈ ਜਾਪੀ ਕਿ ਇੱਕ ਜਿਉਂਦਿਆਂ ਨੂੰ ਤਰਸ ਰਿਹਾ ਹੈ ਤੇ ਇੱਕ ਤੁਰ ਗਿਆਂ ਨੂੰ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ like share ਜ਼ਰੂਰ ਕਰਨਾ। ਸੋ ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।